ਫਿਰ ਅਸਲੀ ਜਿਹੜਾ ਸਟਰਗਲ ਸ਼ੁਰੂ ਹੋਇਆ, ਹੋਸਟਲ ਦੇ ਵਿੱਚ ਸ਼ੁਰੂ ਹੋਇਆ। ਮਾਈਂਡ ਸੈਟ ਇੱਦਾਂ ਦਾ ਕਿ ਯਾਰ ਹੋਸਟਲ ਦੇ ਵਿੱਚ ਤੇ ਸਾਰੇ ਪੜ੍ਹਨ ਵਾਲੇ ਹੁੰਦੇ ਆ, ਪਰ ਮੈਨੂੰ ਲੱਗਦਾ ਹੋਸਟਲ ਦੇ ਵਿੱਚ ਜਿੱਥੇ ਮੈਂ ਪੜ੍ਹਿਆ, ਉਹ ਸਾਰੇ ਮਤਲਬ ਘਰਦਿਆਂ ਦੇ ਦੁਖੀ ਸੀ। ਮਤਲਬ ਘਰਦਿਆਂ ਨੇ ਦੁਖੀ ਹੋ ਕੇ ਉਹਨਾਂ ਨੂੰ ਹੋਸਟਲ ਪਾਇਆ, ਸਾਰੇ ਵਿਗੜੇ ਹੋਏ।
ਵਿਗੜੇ ਹੋਏ।
ਕੋਈ ਪੜ੍ਹਨ ਵਾਲਾ ਮਾਹੌਲ ਨਹੀਂ ਹੈ, ਕੋਈ ਕੁਝ ਨਹੀਂ। ਉਦੋਂ ਫੇਰ ਹੋਇਆ ਕਿ ਯਾਰ ਘਰਦਿਆਂ ਦਾ ਫੇਰ 2.5-3 ਲੱਖ ਰੁਪਈਆ ਲਵਾ ਤਾ। ਮੈਨੂੰ ਯਾਦ ਹੈ, ਮੈਂ 10th ਦੇ ਵਿੱਚ 2.5-3 ਲੱਖ ਰੁਪਈਆ ਉਦੋਂ ਹੋਸਟਲ ਦਾ ਪ੍ਰੋਪਰ ਮਤਲਬ ਪੂਰਾ ਦਿੱਤਾ ਸੀ, ਪੂਰੀ ਫੀਸ ਜਿਹੜੀ ਸਾਲ ਦੀ। ਮੈਂ 2.5-3 ਲੱਖ ਰੁਪਈਆ ਲਵਾ ਤਾ ਵਾ ਤੇ ਇੱਥੇ ਤੇ ਪੜ੍ਹਨ ਦਾ ਮਾਹੌਲ ਹੈਗਾ ਹੀ ਨਹੀਂ ਹੈ ਕਿ ਪੜ੍ਹਨ ਵਾਲਾ ਹੀ ਕੰਮ ਔਖਾ ਹੋ ਜਾਣਾ। ਮੈਨੂੰ ਯਾਦ ਆ, ਹੋਸਟਲ ਦੇ ਵਿੱਚ ਸਾਡੀ ਕਬਰਡ ਹੁੰਦੀ ਸੀ, ਸਟੋਰ ਰੂਮ ਹੁੰਦੀ ਸੀ। ਉਹ ਸਟੋਰ ਰੂਮ ਦੇ ਵਿੱਚ ਕਬਰਡ ਦੇ ਵਿੱਚ ਮੈਂ ਲੁੱਕ ਕੇ ਪੜ੍ਹਦਾ ਹੁੰਦਾ ਸੀ। ਅੱਛਾ। ਟਾਰਚ ਦੇ ਨਾਲ, ਕਿਸੇ ਨੂੰ ਪਤਾ ਨਾ ਲੱਗ ਜੇ। ਹੋਸਟਲ ਦੇ ਵਿੱਚ ਇੱਦਾਂ ਦਾ ਮਾਹੌਲ ਹੁੰਦਾ ਸੀ ਕਿ ਜੇ ਕਿਸੇ ਨੂੰ ਪਤਾ ਲੱਗ ਗਿਆ ਨਾ ਪੜ੍ਹਨ ਡਿਆ, ਉਹਨੂੰ ਤੰਗ ਕਰਨਾ।
ਹਾਂ, ਬੁਲੀ ਕਰੀ ਜਾਣਾ।
ਹਾਂ, ਮਤਲਬ ਪੜ੍ਹਨ ਨਹੀਂ ਦੇਣਾ। ਜੇ ਮੈਂ ਪਤਾ ਲੱਗ ਗਿਆ ਪੜ੍ਹਨ ਡਿਆ ਵਾ, ਆ ਕੇ ਤੰਗ ਕਰੀ ਜਾਣਾ ਉਹਨਾਂ ਨੇ, ਹੈ ਨਾ, ਕਿ ਸਾਰੇ ਇਕੱਠੇ ਬੱਚੇ ਹੁੰਦੇ ਸੀ ਤੇ ਪੜ੍ਹਨ ਵਾਲਾ ਕੋਈ ਮਾਹੌਲ ਨਹੀਂ ਹੁੰਦਾ ਸੀ। ਫਿਰ ਫਸਟ ਟਾਈਮ ਮੈਂ ਲੜਿਆ ਤੇ ਪਹਿਲਾਂ ਵੀ ਬੜੀ ਵਾਰ ਸੀ, ਪਰ ਪਹਿਲੀ ਵਾਰ ਮੈਂ ਹੋਸਟਲ 'ਚ ਲੜਿਆ ਆਪਣੀ ਪੜ੍ਹਾਈ ਕਰਕੇ ਕਿ ਯਾਰ ਮੈਂ ਪੜ੍ਹਨਾ ਵਾ ਬੜੀ ਵਾਰ, ਹਾਂ, ਮੈਨੂੰ ਪੜ੍ਹਨ ਦਿਓ, ਮੈਂ ਪੜ੍ਹਨਾ। ਸਾਡੀ ਇੱਦਾਂ ਉੱਥੇ ਵੀ ਫਿਰ ਇੱਕ ਦੋ ਵਾਰ ਲੜਾਈ ਹੋਈ, ਪੜ੍ਹਾਈ ਕਰਕੇ ਹੋਈ, ਉਹ ਰੀਜ਼ਨ ਹੋਰ ਕੋਈ। ਫਿਰ ਸਾਡੇ ਵਾਰਡਨ ਸੀ, ਉਹਨਾਂ ਨਾਲ ਮੈਂ ਗੱਲ ਕੀਤੀ, ਫਿਰ ਉਹਨਾਂ ਨੇ ਮੈਨੂੰ ਇੱਕ ਸੈਪਰੇਟ ਰੂਮ ਹੀ ਦਿੱਤਾ ਜਿਹਦੇ 'ਚ ਅਸੀਂ ਦੋ ਜਣੇ ਰਹਿੰਦੇ। ਕਿ ਦੂਜਾ ਜਿਹੜਾ ਮੇਰਾ ਫਰੈਂਡ ਸੀ, ਉਹਦਾ ਵੀ ਇਹੀ ਮੇਨ ਸੀ ਕਿ ਹਾਂ, ਉਹ ਵੀ ਪੜ੍ਹਨਾ ਮੇਨ।
ਮੈਂ ਪੜ੍ਹਨਾ।
ਸਾਨੂੰ ਦੋਵਾਂ ਨੂੰ ਵੱਖਰਾ ਸੈਪਰੇਟ ਰੂਮ
ਘਰਦੇ ਉਹ ਹੱਸੇ ਨਹੀਂ ਕਿ ਪਹਿਲੀ ਵਾਰ ਤੈਨੂੰ ਪੜ੍ਹਾਈ ਲਈ ਲੜਦੇ ਹੋਏ ਦੇਖਿਆ?
ਘਰਦਿਆਂ ਨੂੰ ਪਤਾ ਨਹੀਂ ਅਜੇ ਤੱਕ। ਚਲੋ ਹੁਣ ਤੁਹਾਡੇ ਨਾਲ ਮੈਂ ਗੱਲ ਕੀਤਾ, ਅੱਜ ਉਹਨਾਂ ਨੂੰ ਪਤਾ ਲੱਗੂਗਾ ਕਿ ਉੱਥੇ ਵੀ ਮੈਂ ਲੜਿਆ, ਉੱਥੇ ਮੇਰਾ ਬਹੁਤ ਇਸ਼ੂ ਹੋਇਆ ਸੀ। ਉਹ ਹਜੇ ਤੱਕ ਘਰ ਤੱਕ ਗੱਲ ਨਹੀਂ ਪਹੁੰਚੀ। ਕਾਫੀ ਲੜਾਈ ਹੋਈ, ਪਰ ਮੈਨੂੰ ਖੁਸ਼ੀ ਆ ਕਿ ਮੈਂ ਪੜ੍ਹਾਈ ਕਰਕੇ ਲੜਿਆ, ਆਪਣੇ ਕੁਝ ਇੱਕ ਪੋਜ਼ੀਟਿਵ ਕੰਮ ਲਈ ਲੜਿਆ।
ਲੜੇ, ਹਾਂ।
ਫਿਰ ਇੱਦਾਂ ਹੀ ਚਲੋ ਸਟਰਗਲ ਚੱਲਦਾ ਰਿਹਾ ਹੋਸਟਲ ਦੇ ਵਿੱਚ। ਹੋਸਟਲ ਦੇ ਵਿੱਚ ਮੈਨੂੰ ਯਾਦ ਆ, ਮੈਨੂੰ ABC ਨਹੀਂ ਪੂਰੀ ਆਉਂਦੀ ਹੁੰਦੀ। ਹੋਸਟਲ ਦੇ ਵਿੱਚ ਮੈਂ ਪ੍ਰੋਪਰ ABC flow ਦੇ ਵਿੱਚ ਸਿੱਖੀ। ਅੱਛਾ। ਉਹ ਤੋਂ ਪਹਿਲਾਂ ਬੋਲ ਲਈਦੀ ਸੀ, ਪਰ ਉਹ ਫਲੋ ਦੇ ਵਿੱਚ ਨਹੀਂ ਬੋਲੀ ਜਾਂਦੀ। ਹੋਸਟਲ ਦੇ ਵਿੱਚ ਮੈਂ ਆਪਣੀਆਂ ਜੋ ਬੱਚਿਆਂ ਦੀਆਂ ਕਿਤਾਬਾਂ ਹੁੰਦੀਆਂ ABC ਵਾਲੀਆਂ ਨਾ, ਆਪਣੀ ਮੇਰੀ ਪ੍ਰੋਨੰਸੀਏਸ਼ਨ ਨਹੀਂ ਸਹੀ ਸੀ। ਅੱਛਾ। ਮੈਨੂੰ ਹਜੇ ਵੀ ਯਾਦ ਆ।
ਪਰ ਹੁਣ ਤਾਂ ਤੁਸੀਂ ਕੋਟਸ ਇੰਨੀਆਂ ਉਹ ਪਾਉਂਦੇ ਹੋ, ਅੱਛੀਆਂ ਪਾਉਂਦੇ ਹੋ।
ਨਹੀਂ, ਮੈਂ ਤੁਹਾਨੂੰ ਉਸ ਵੇਲੇ ਦੀ ਗੱਲ ਦੱਸਦਾ, ਉਸ ਵੇਲੇ ਮੇਰਾ ਕੀ ਸੀ ਸਟੈਂਡਰਡ ਨਾ। ਈਵਨ ਕਿ ਮੈਨੂੰ ਹਜੇ ਵੀ ਯਾਦ ਆ, ਮੇਰੇ ਯਾਰ ਦੋਸਤ ਹੁੰਦੇ ਸੀ, ਉਹ ਮੈਨੂੰ ਛੇੜਦੇ ਹੁੰਦੇ ਕਿ ਯਾਰ ਇਹਨੂੰ ਐਰੋਪਲੇਨ ਦੀ ਸਪੈਲਿੰਗ ਪੁੱਛ। ਅੱਛਾ। ਪਿੰਡ ਦੇ ਵਿੱਚ ਐਲੀਫੈਂਟ ਦੀ ਸਪੈਲਿੰਗ ਪੁੱਛ, ਨਹੀਂ ਆਉਂਦੇ ਹੁੰਦੇ। ਤੇ ਚਲੋ ਇੰਨਾ ਉਦੋਂ ਧਿਆਨ ਵੀ ਨਹੀਂ ਦੇਈਦਾ ਹੁੰਦਾ ਸੀ, ਬੇਇੱਜ਼ਤੀ ਵੀ ਨਹੀਂ ਮਹਿਸੂਸ ਕਰੀਦੀ ਹੁੰਦੀ, ਯਾਰ ਨਹੀਂ ਆਉਂਦੇ ਤੇ ਨਹੀਂ ਆਉਂਦੇ। ਤੇ ਫਿਰ ਉੱਥੋਂ ਇਹ ਸਾਰਾ ਕੁਝ ਬੱਚਿਆਂ ਵਾਲੀਆਂ ਕਿਤਾਬਾਂ ਲੈ ਕੇ ਪੜ੍ਹਨਾ ਸ਼ੁਰੂ ਕੀਤਾ। ਫਿਰ 10th ਮੇਰੀ ਪਾਸ ਹੋਈ, ਮੇਰੇ 60% ਮਾਰਕਸ ਸੀ। 9th ਵਿੱਚ ਮੇਰੇ ਸੀ 40%। ਅੱਛਾ। 10th ਦੇ ਵਿੱਚ ਆ ਗਏ ਸਿੱਧੇ 60%। ਉਹ ਸਕੂਲ ਵੀ ਵਧੀਆ ਸੀ, ਕੋਈ ਨਕਲ ਨਹੀਂ, ਸਾਰੇ ਜਿੰਨੇ ਵੀ ਮੇਰੇ ਨੰਬਰ ਆਏ ਸੀ ਆਪਣੀ ਮਿਹਨਤ ਦੇ ਨੰਬਰ ਸੀ।
ਉਦੋਂ ਘਰਦਿਆਂ ਨੂੰ ਦੱਸਿਆ, ਘਰ ਦੇ ਖੁਸ਼।
ਹੂੰ
ਉਹਨਾਂ ਨੂੰ ਲੱਗਾ ਕਿ ਚਲੋ ਮੁੰਡਾ ਸਾਡਾ ਵੀ ਹੋਸਟਲ ਪਾਇਆ ਵਾ, ਉਹਨਾਂ ਨੇ ਹੋਸਟਲ ਦੀ ਜੈ ਜੈ ਕਰਤੀ ਕਿ ਹਾਂ ਵੀ ਆਹ ਸਕੂਲ ਆ ਇੱਦਾਂ ਅਤੇ ਮੁੰਡੇ ਨੇ ਸਾਡਾ ਪੜ੍ਹਨ ਲੱਗ ਗਿਆ।
ਹੂੰ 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 ਹੂੰ
ਫਿਰ ਘਰਦਿਆਂ ਨੂੰ ਇਹ ਲੱਗਾ ਕਿ ਚੱਲ ਜਿੱਦਾਂ ਮੇਰੇ ਦੋ ਸਿਸਟਰ ਸੀ, ਮੁੰਡਾ ਮੈਂ ਇਕੱਲਾ ਇਕੱਲਾ ਸੀ, ਮੰਮੀ ਨਾਲ ਜ਼ਿਆਦਾ ਅਟੈਚ ਸੀ।
ਹੂੰ
ਫਿਰ ਮੰਮਾ ਨੇ ਕਿਹਾ ਚਲੋ ਇਹ ਪੜ੍ਹਨ ਲੱਗ ਗਿਆ, ਹੁਣ ਥੋੜ੍ਹਾ ਸਿਆਣਾ ਹੋ ਗਿਆ ਵਾ, ਸਿਆਣੀਆਂ ਗੱਲਾਂ ਕਰਨ ਲੱਗ ਗਿਆ ਵਾ, ਅਤੇ ਇਹਨੂੰ ਘਰ ਵਾਪਸ ਬੁਲਾ ਲੈਂਦੇ ਹਾਂ।
ਹੂੰ ਹੂੰ
ਫਿਰ ਮੈਂ ਕਿਹਾ ਕਿ ਮੈਂ ਪਿੰਡ 'ਚ ਤਾਂ ਪੜ੍ਹਨਾ ਨਹੀਂ ਆ, ਸਾਡੇ ਉੱਥੇ ਕਪੂਰਥਲੇ MGN public school ਹੈ।
ਹਾਂ ਹਾਂ ਹਾਂ।
ਅਤੇ ਫਿਰ ਮੈਂ ਉੱਥੇ ਉਹਨਾਂ ਨੂੰ ਕਿਹਾ ਕਿ ਚਲੋ ਸਕੂਲ ਵਧੀਆ ਵਾ ਅਤੇ ਤੁਸੀਂ ਮੈਨੂੰ ਇੱਥੇ ਐਡਮਿਸ਼ਨ ਆਪਣੀ ਕਰਵਾ ਦਿਓ।
ਹੂੰ ਹੂੰ
ਫਿਰ 10th complete ਹੋ ਗਈ, ਟੀਚਰਸ ਤੋਂ ਪੁੱਛਿਆ ਕਿ ਅੱਗੇ ਕੀ ਕਰਨਾ ਵਾ।
ਹੂੰ
ਫਿਰ ਟੀਚਰਸ ਨੇ ਨਾ, ਸਾਡੇ ਟੀਚਰ ਹੀ ਸਿਟੀ ਦੇ ਵਿੱਚ ਹੀ ਸਕੂਲ ਦੇ ਵਿੱਚ ਜਿੱਥੋਂ ਮੈਂ 10th ਕੀਤੀ, ਉਹਨਾਂ ਨੇ ਕਿਹਾ ਕਿ ਤੇਰੇ ਨੰਬਰਾਂ ਦੇ ਹਿਸਾਬ ਨਾਲ ਤੂੰ ਆਰਟਸ ਕਰ ਲਾ।
ਹੂੰ ਹੂੰ
ਜਦੋਂ ਸਾਡੇ ਸਮਝਾਉਂਦੇ ਸੀ, ਤੇਰੇ ਨੰਬਰ ਇੰਨੇ ਆ, ਤੂੰ ਆਰਟਸ ਕਰ ਲਾ। ਫਿਰ ਜਿਹੜੇ ਐਵਰੇਜ ਸੀ 70% ਦੇ ਲਾਗੇ, ਉਹਨਾਂ ਨੂੰ ਕਹਿੰਦਾ ਤੁਸੀਂ ਕਮਰਸ ਕਰ ਲਓ, ਅਤੇ ਜਿਹੜੇ 90 ਦੇ ਲਾਗੇ ਬੰਨੇ ਸੀ, ਟੋਪਰ ਸੀ, ਉਹਨਾਂ ਨੇ ਕਹਿ ਤੁਸੀਂ ਮੈਡੀਕਲ ਜਾਂ ਨੋਨ ਮੈਡੀਕਲ ਕਰ ਲਓ।
ਹੂੰ ਹੂੰ ਹੂੰ
ਮੈਨੂੰ ਉਦੋਂ ਫੀਲ ਹੋਇਆ ਕਿ ਇਹ ਤਾਂ ਹਜੇ ਵੀ ਮੈਨੂੰ ਨਲਾਇਕ ਸਮਝਦੇ ਆ, ਕਿ ਮੈਨੂੰ ਜਿਹੜਾ ਕਹਿਣ ਕਿ ਤੂੰ ਆਰਟਸ ਕਰ ਲਾ।
ਹਾਂ ਹੂੰ
ਮੈਂ ਕਿਹਾ ਜੇ ਮੈਂ ਕਰਨੀ ਤਾਂ ਮੈਂ ਨੋਨ ਮੈਡੀਕਲ ਕਰਨੀ ਆ।
ਅੱਛਾ।
ਅਤੇ ਮੈਂ ਫਿਰ ਟੀਚਰ ਨੂੰ ਕਿਹਾ, ਕਹਿੰਦੇ ਤੇਰੇ ਤੋਂ ਨੋਨ ਮੈਡੀਕਲ ਨਹੀਂ ਹੋਣੀ, ਡਿਫੀਕਲਟ ਹੁੰਦੀ ਆ, ਤੂੰ ਨਹੀਂ ਕਰ ਸਕਦਾ।
ਹੂੰ ਹੂੰ ਹੂੰ
ਅਤੇ ਫਿਰ ਇਹ ਗੱਲ ਹੋ ਗਈ ਅਤੇ ਮੈਂ ਫਿਰ ਪਿੰਡ ਵਾਪਸ ਆਇਆ।
ਹੂੰ
ਫਿਰ MGN ਦੇ ਵਿੱਚ ਮੈਂ ਨੋਨ ਮੈਡੀਕਲ ਦੇ ਵਿੱਚ ਐਡਮਿਸ਼ਨ ਲੈ ਲਈ।
ਅੱਛਾ।
ਮੈਨੂੰ ਇਹ ਕਿ ਮੈਂ ਹੁਣ ਇੱਕ ਜਿੱਦ ਨਹੀਂ ਹੋ ਜਾਂਦੀ ਕਿ ਯਾਰ ਇਹ ਹਜੇ ਵੀ ਨਲਾਇਕ ਸਮਝਣ ਦੇ ਆ, ਹਾਂ ਮੈਂ ਇੰਨੀ ਮਿਹਨਤ ਕੀਤੀ ਸਾਲ, ਮੈਨੂੰ ਪਤਾ ਮੇਰਾ ਉਹ ਸਾਲ ਕਿੱਦਾਂ ਮੈਂ ਕੱਢਿਆ ਸੀ ਹੋਸਟਲ ਦੇ ਵਿੱਚ, ਅਤੇ ਇਹ ਹਜੇ ਵੀ ਮੈਨੂੰ ਨਲਾਇਕ ਸਮਝਦੇ ਆ।
ਹਾਂ ਵੀ ਮੈਂ ਹਾਂ ਹਲੇ ਵੀ ਮੈਂ ਇੰਨਾ ਕੁਝ ਕਰ ਲਿਆ। ਹੂੰ ਗਿਆ ਹਾਂ।
ਮੈਂ ਕਿਹਾ ਇਹਨਾਂ ਨੂੰ ਫਿਰ ਪ੍ਰੂਵ ਕਰਨਾ ਕਿ ਨਹੀਂ, ਮੈਂ ਨਲਾਇਕ ਨਹੀਂ ਆ, ਮੈਂ ਕਰ ਸਕਦਾ।
ਹੂੰ ਹੂੰ
ਫਿਰ ਪਲੱਸ 1 ਪਲੱਸ 2 ਮੇਰੀ ਉਹਦੇ ਵਿੱਚ ਵੀ ਮੈਂ ਬਹੁਤ ਮਿਹਨਤ ਕੀਤੀ ਆ।
ਹੂੰ
ਪਲੱਸ 2 ਦੇ ਵਿੱਚ ਮੇਰੇ 76% ਆਏ ਨੋਨ ਮੈਡੀਕਲ ਦੇ ਵਿੱਚ, ਅਤੇ ਮੈਂ ਆਪਣੀ ਫੈਮਿਲੀ ਦੇ ਵਿੱਚ ਪਹਿਲਾ ਸੀ ਜਿਹਨੇ ਨੋਨ ਮੈਡੀਕਲ ਕੀਤੀ।
ਹੂੰ ਹੂੰ ਹੂੰ
ਜਾਂ ਸਿਸਟਰ ਹੈਗੀ, ਉਹਨਾਂ ਨੇ ਆਰਟਸ ਵਗੈਰਾ ਕੀਤੇ ਸੀ, ਪੜ੍ਹਨ ਵਾਲੇ ਸੀ, ਪਰ ਆਰਟਸ ਦੇ ਵਿੱਚ ਸਬਜੈਕਟ ਜਾਂ ਕਮਰਸ ਦੇ ਵਿੱਚ ਹੀ, ਜਾਂ ਜੋ ਵੀ ਕਜ਼ਨ ਵਗੈਰਾ ਜਿੰਨੇ ਵੀ ਪੰਜਾਬ ਬੋਰਡ ਦੇ ਵਿੱਚ ਉਹਨਾਂ ਨੇ ਕੀਤੇ ਸੀ।
ਹੂੰ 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 ਅੱਛਾ।
ਅਤੇ ਮੈਂ ਪਹਿਲਾਂ ਹੀ ਨੋਨ ਮੈਡੀਕਲ ਦੇ ਵਿੱਚ ਬਿਨਾਂ ਨਕਲ ਤੋਂ ਆਪਣੀ ਮਿਹਨਤ ਦੇ ਸਿਰ 'ਤੇ 76% ਆਏ, 76% ਆਏ।
ਹੂੰ
ਸੋ ਪਾਸ ਕੀਤੀ।
ਹੂੰ
ਫਿਰ ਟੀਚਰਾਂ ਤੋਂ ਪੁੱਛਿਆ ਕੀ ਕਰੀਏ ਅੱਗੇ।
ਕੀ ਕਰਨਾ? ਆਪਾਂ ਨੂੰ ਗਾਈਡ ਕਰਨ ਵਾਲੇ ਉਹ ਉਨੇ ਕੀ ਹੁੰਦੇ ਨੇ, ਟੀਚਰ ਹੋ ਗਏ, ਆਪਣੇ ਮਾਂ-ਬਾਪ ਹੋ ਗਏ, ਆਪਣੇ ਵੱਡੇ ਭੈਣ ਭਰਾ ਹੋ ਗਏ।
ਹੂੰ ਹੂੰ
ਸੋ ਆਪਣੀ ਗਾਈਡੈਂਸ ਵੀ ਉੱਦਾਂ ਦੀ ਹੁੰਦੀ ਕਿ ਮੈਡੀਕਲ ਕਰ ਲਓ, ਨਾਨ ਮੈਡੀਕਲ ਕਰ ਲਓ। ਆਪਾਂ ਨੂੰ ਬੀਟੈਕ, ਐਮਟੈਕ ਇਹ ਸਭ ਚੀਜ਼ਾਂ ਦਾ ਹੀ ਪਤਾ, ਜਦ ਕਿ ਮੈਂ ਹੁਣ ਪਿੱਛੇ ਜਿਹੇ ਚੈੱਕ ਕਰ ਰਹੀ ਸੀ, ਕੁਝ ਡਿਪਾਰਟਮੈਂਟ ਇੱਦਾਂ ਦੇ ਜਿੱਦਾਂ ਮੱਛੀ ਪਾਲਣ ਵਿਭਾਗ ਹੋ ਗਿਆ, ਡੇਅਰੀ ਡਿਪਾਰਟਮੈਂਟ ਹੋ ਗਿਆ, 18 18 ਨੰਬਰ ਵਾਲੇ ਸਿਰਫ ਅਪੇਅਰ ਹੋ ਰਹੇ ਨੇ ਜਾ ਕੇ ਗਵਰਨਮੈਂਟ ਜੌਬ।
ਟਰੂ ਟਰੂ, ਸਹੀ ਗੱਲ ਹੈ ਜੀ।
ਮਤਲਬ ਆਪਾਂ ਨੂੰ ਨਾ ਉਵੇਂ ਦਾ ਪਤਾ ਹੀ ਨਹੀਂ, ਆਪਾਂ ਸੋਚਦੇ ਹਾਂ ਅੱਛਾ ਇਹ ਕੋਈ ਪੜ੍ਹਾਈ ਹੈ ਡੇਅਰੀ ਡਿਪਾਰਟਮੈਂਟ, ਅੱਛਾ ਮੱਛੀ ਪਾਲਣ ਕੋਈ ਪੜ੍ਹਾਈ ਹੈ, ਕੋਈ ਡਿਪਾਰਟਮੈਂਟ ਹੈ, ਜਦ ਕਿ ਉਹਨਾਂ ਦੇ ਵਿੱਚ ਇੰਨੀਆਂ ਅੱਛੀਆਂ ਜੌਬਸ ਮਿਲ ਰਹੀਆਂ ਨੇ।
ਹੂੰ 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 ਪੜ੍ਹਾਈ ਹੈ, ਜੋਬਸ ਮਿਲਦੀਆਂ।
ਆਪਾਂ ਜਦੋਂ ਹੁਣ ਉਹ ਵੈਬਸਾਈਟ ਖੋਲੀ ਦੀ ਹੈ PSEEB ਵਾਲਿਆਂ ਦੀ, ਤਾਂ ਉੱਥੇ ਸਾਨੂੰ ਪਤਾ ਲੱਗਦਾ ਕਿ ਅੱਛਾ ਅੱਛਾ, ਇਹਦੇ ਵਿੱਚ ਵੀ ਭਰਤੀ ਨਿਕਲਦੀ ਹੈ, ਅੱਛਾ ਇਹਦੇ ਵਿੱਚ ਵੀ ਨਿਕਲਦੀ ਹੈ।
ਹੂੰ। ਇਹਦੇ ਵਿੱਚ ਵੀ ਭਰਤੀ ਨਿਕਲੀ ਆ।
ਸਾਨੂੰ ਇੱਦਾਂ ਦੇ ਡਿਪਾਰਟਮੈਂਟ ਸਾਨੂੰ ਪਤਾ ਹੀ ਨਹੀਂ ਸੀਗੇ।
ਆਪਣੇ ਨਾ ਜੋ ਸਕੂਲਿੰਗ ਸਟਰਕਚਰ ਦੇ ਵਿੱਚ ਜੋ ਮੈਂ ਫੀਲ ਕਰਦਾ, ਗਾਈਡੈਂਸ ਦਾ ਇੱਕ ਵੱਖਰੀ ਕਲਾਸ ਹੋਣੀ ਚਾਹੀਦੀ।
ਕਲਾਸ ਹੋਣੀ ਚਾਹੀਦੀ, ਹਾਂ।
ਜੋ ਪਾਸ ਜਿਹਨੂੰ ਜਿਨ੍ਹਾਂ ਦੀ 10th complete ਹੋਣ ਵਾਲੀ ਆ, ਉਹਨਾਂ ਦੀ ਇੱਕ ਪੂਰਾ ਸਾਲ ਗਾਈਡੈਂਸ ਦੀ ਕਲਾਸ ਚੱਲਣੀ ਚਾਹੀਦੀ ਹੈ। ਜਿਨ੍ਹਾਂ ਦੀ ਪਲੱਸ 2 ਕੰਪਲੀਟ ਹੋਣ ਵਾਲੀ ਆ, ਜਿਨ੍ਹਾਂ ਨੇ ਕਿ ਗ੍ਰੈਜੂਏਸ਼ਨ ਕਰਨੀ, ਉਹਨਾਂ ਦੀ ਗਾਈਡੈਂਸ ਦੀ ਕਲਾਸ ਹੋਣੀ ਚਾਹੀਦੀ ਕਿ ਉਹਨਾਂ ਨੂੰ ਵੱਖਰੀਆਂ ਵੱਖਰੀਆਂ ਓਪਰਚੁਨਿਟੀਆਂ 'ਤੇ ਲੈ ਕੇ ਆਵੇ ਸਾਹਮਣੇ।
ਹੂੰ ਹੂੰ
ਹੁਣ ਤੁਸੀਂ ਜਰਨਲਿਜ਼ਮ ਦੇ ਵਿੱਚ ਕੋਰਸ ਕੀਤਾ ਵਾ, ਮੈਨੂੰ ਨਹੀਂ ਪਤਾ ਸੀ ਜਰਨਲਿਜ਼ਮ ਦੇ ਵਿੱਚ ਕੋਰਸ ਵੀ ਹੁੰਦਾ ਪਹਿਲਾਂ।
ਹਾਂ। ਹੂੰ। ਹਾਂ। ਸਾਡੇ ਵੀ ਨਹੀਂ ਕਿਸੇ ਨੂੰ, ਸਾਡੀ ਫੈਮਿਲੀ ਦੇ ਵਿੱਚ ਕਿਸੇ ਨੂੰ ਨਹੀਂ ਪਤਾ ਸੀ।
ਹੂੰ
ਸਾਡੇ ਘਰ ਦੇ, ਮਤਲਬ ਮੇਰੇ ਘਰ ਦੇ ਬੋਲਦੇ ਸੀ, ਕਹਿੰਦੇ ਬੀਟੈਕ, ਐਮਟੈਕ, ਬੀਐਸਸੀ, ਐਮਐਸਸੀ, ਇਹ ਆਹ ਤਾਂ ਕਰਦੇ ਸੁਣੇ, ਜਰਨਲਿਜ਼ਮ ਇਹ ਨਹੀਂ, ਇਹ ਕੋਈ ਕੋਰਸ ਨਹੀਂ ਹੁੰਦਾ, ਇੱਦਾਂ ਉੱਦਾਂ, ਇਹ ਕੋਈ ਪੜ੍ਹਾਈ ਨਹੀਂ ਹੁੰਦੀ।
ਹੂੰ
ਉਹ ਸਾਡੇ ਵੀ ਬਹੁਤ ਰੌਲਾ ਪਿਆ ਸੀ।
ਹੂੰ ਹੂੰ
ਪਰ ਜਦੋਂ ਫਿਰ ਪੜ੍ਹੇ, ਫਿਰ ਜੌਬ ਕਰਨ ਲੱਗੇ ਨਾ, ਫਿਰ ਉਹਨਾਂ ਨੂੰ ਲੱਗਿਆ ਕਿ ਨਹੀਂ, ਹਾਂ ਹੈ। ਹੁਣ ਜਦੋਂ ਸਾਨੂੰ ਦੇਖਦੇ ਨੇ ਕੰਮ ਕਰਦੇ ਹੋਏ, ਫਿਰ ਉਹਨਾਂ ਨੂੰ ਲੱਗਦਾ ਕਿ ਨਹੀਂ ਠੀਕ ਹੈ, ਸਾਡੇ ਬੱਚਿਆਂ ਨੇ ਕੁਝ ਡਿਸੀਜਨ ਲਿਆ, ਜੇ ਅਸੀਂ ਉਹਨਾਂ ਦਾ ਸਾਥ ਦਿੱਤਾ ਤਾਂ ਠੀਕ ਹੈ।
ਹੂੰ
ਮੈਂ ਸਾਨੂੰ ਵੀ ਨਹੀਂ, ਮੈਂ ਆਪਣੇ ਟੀਚਰਸ ਨੂੰ ਪੁੱਛ ਰਹੀ ਸੀ, ਮੈਂ ਕਿਹਾ ਕਿ ਮੈਨੂੰ ਇੰਟਰਸਟ ਹੈ ਕਿ ਮੇਰੇ ਮਦਰ ਨਾ ਰੇਡੀਓ ਬਹੁਤ ਸੁਣਦੇ, ਮੇਰੇ ਮਦਰ ਕੰਮ ਕਰਦੇ ਹੋਏ ਨਾ ਰੇਡੀਓ ਬਹੁਤ ਸੁਣਦੇ ਸੀ। ਮੈਂ ਉੱਥੇ ਇੱਕ ਆਰਜੇ ਨੂੰ ਬੋਲਦੇ ਹੋਏ ਸੁਣਿਆ ਸੀਗਾ ਕਿ ਜਦੋਂ ਅਸੀਂ ਮੀਡੀਆ ਦੀ ਪੜ੍ਹਾਈ ਕਰਦੇ ਸੀ, ਮੈਂ ਆਪਣੇ ਟੀਚਰਸ ਨੂੰ ਪੁੱਛਿਆ 8th class ਵਿੱਚ, ਮੈਂ ਕਿਹਾ ਉਹ ਮੈਂ ਨਾ ਮੀਡੀਆ ਦੀ ਪੜ੍ਹਾਈ ਕਰਨਾ ਚਾਹੁੰਦੀ ਹਾਂ।
ਹੂੰ ਹੂੰ
ਹੱਸਣ ਲੱਗ ਗਏ। ਉਹ ਜਦੋਂ ਗਾਈਡੈਂਸ ਵਾਲੇ ਸਕੂਲ ਵਿੱਚ ਆਏ ਤੇ ਮੈਂ ਹੱਥ ਖੜਾ ਕਰਕੇ ਬੋਲਿਆ, ਮੈਂ ਕਿਹਾ ਕਿ ਮੈਂ ਨਾ ਮੀਡੀਆ ਦੀ ਪੜ੍ਹਾਈ ਕਰਨਾ ਚਾਹੁੰਦੀ ਹਾਂ।
ਹੂੰ ਹੂੰ।
ਹੱਸਣ ਲੱਗ ਗਏ, ਕਹਿੰਦੇ ਕੋਈ ਨਾ ਬੇਟਾ ਬੈਠ ਜਾਓ, ਤੁਹਾਨੂੰ ਬਾਅਦ ਚ ਦੱਸਦੇ ਹਾਂ। ਅੱਛਾ, ਮੈਂ ਆਪਣੇ ਮਦਰ ਨੂੰ ਆ ਕੇ ਪੁੱਛਦੀ ਹੁੰਦੀ ਸੀ ਵੀ ਐਦਾਂ ਕਿਉਂ ਹੱਸਦੇ ਨੇ ਸਾਰੇ ਜਾਣੇ, ਵੀ ਕਿਸੇ ਨੂੰ ਕਿਉਂ ਨਹੀਂ ਪਤਾ ਕਿ ਜੋ ਮੈਂ ਪੜ੍ਹਨਾ ਚਾਹੁੰਦੀ ਹਾਂ ਉਹਨੂੰ ਕਿਵੇਂ ਪੜ੍ਹਿਆ ਜਾਏਗਾ, ਇੱਦਾਂ ਇੱਦਾਂ ਕਰਕੇ ਪਤਾ ਹੀ ਨਹੀਂ ਕੁਝ ਵੀ।
ਠੀਕ ਹੈ। ਹੂੰ ਹੂੰ।
ਫਿਰ ਜਦੋਂ 12th, ਚਲੋ 10th ਤੋਂ ਬਾਅਦ ਨਾਨ ਮੈਡੀਕਲ ਰੱਖ ਲਿਆ ਹੈ ਨਾ, ਉਹ ਵੀ ਮੈਂ ਆਪਣੇ ਇੱਕ ਟੀਚਰ ਦੇ ਡਰ ਨਾਲ ਰੱਖ ਲਿਆ, ਨਾਨ ਮੈਡੀਕਲ ਰੱਖ ਲਿਆ, ਹੋ ਵੀ ਗਿਆ, ਸਾਰਾ ਕੁਝ ਹੋ ਗਿਆ। ਫਿਰ ਮੈਨੂੰ ਇੱਦਾਂ ਲੱਗੇ ਕਿ ਨਹੀਂ, ਮੈਂ ਇੰਜੀਨੀਅਰ ਵਧੀਆ ਨਹੀਂ ਬਣ ਸਕਦੀ, ਮੈਂ ਬੀਐਸਸੀ ਐਮਐਸਸੀ ਤਾਂ ਬਿਲਕੁਲ ਵਧੀਆ ਨਹੀਂ ਕਰ ਸਕਦੀ, ਮੈਂ ਜਰਨਲਿਜ਼ਮ ਹੀ ਕਰ ਸਕਦੀ ਹਾਂ। ਫਿਰ ਮੈਂ ਥੋੜ੍ਹਾ ਬਹੁਤਾ ਸਰਚ ਕਰਨਾ ਸ਼ੁਰੂ ਕੀਤਾ। ਫਿਰ ਮੇਰੇ ਇੱਕ ਕਜ਼ਨ ਜਿਹੜੇ ਚੰਡੀਗੜ੍ਹ ਪੜ੍ਹ ਰਹੇ ਸੀ ਹੈ ਨਾ, ਅੱਜ ਉਹ ਵੀ ਅੱਛੀ ਜਗ੍ਹਾ ਤੇ ਸੈੱਟ ਆ, ਉਹਨਾਂ ਨੇ ਫਿਰ ਗਾਈਡ ਕੀਤਾ।
ਓਕੇ।
ਫਿਰ ਆਪਾਂ 3-4 ਦਿਨ ਬੈਠ ਕੇ ਸਰਚ ਕਰਦੇ ਰਹੇ, ਸਾਨੂੰ ਕਿੱਥੋਂ ਪਤਾ ਲੱਗੇ, ਕਿੱਥੋਂ ਪਤਾ ਲੱਗੇ। ਫਿਰ ਇੱਦਾਂ ਹੌਲੀ ਹੌਲੀ ਕਰਕੇ ਪਤਾ ਲੱਗਿਆ। ਪਰ ਅਸੀਂ ਇਹ ਚੀਜ਼ ਸੋਚਦੇ ਹਾਂ ਕਿ ਇਹ ਚੀਜ਼ ਜਿਹੜੇ ਸਾਡੇ ਟੀਚਰਸ ਨੇ ਘੱਟੋ ਘੱਟ ਉਹਨਾਂ ਨੂੰ ਪਤਾ ਹੋਣੀ ਚਾਹੀਦੀ ਹੈ ਇਹ ਚੀਜ਼, ਕਿ ਉਹ ਸਾਨੂੰ ਗਾਈਡ ਕਰ ਸਕਣ ਅੱਗੇ ਜਾ ਕੇ।
ਬਟ ਮੈਨੂੰ ਲੱਗਦਾ ਜਿਹੜੇ ਟੀਚਰਸ ਆ ਉਹ ਉਹ ਆ ਜਿਹੜੇ ਲਾਈਫ 'ਚ ਫੇਲ ਹੋ ਗਏ ਆ, ਜਿਨ੍ਹਾਂ ਨੇ ਬਹੁਤ ਟਰਾਈ ਕੀਤਾ ਵਾ।
ਹੂੰ ਹੂੰ ਹੂੰ।
ਕੋਈ ਮੈਂ ਅੱਜ ਤੱਕ ਕੋਈ ਟੀਚਰ ਨੂੰ ਨਹੀਂ ਮਿਲਿਆ ਜਿਹਨੇ ਕਿਹਾ ਕਿ ਮੈਂ ਸ਼ੌਂਕ ਨਾਲ ਟੀਚਿੰਗ ਕਰ ਰਿਹਾ।
ਹਾਂ,
ਹਮੇਸ਼ਾ ਟੀਚਰ ਮੈਨੂੰ ਉਹ ਮਿਲੇ ਆ, ਅਸੀਂ ਵੀ ਤਿਆਰੀ ਕਰਦੇ ਰਹੇ ਆ, ਹਾਂ ਸਾਡਾ ਨਹੀਂ ਹੋਇਆ, ਫਿਰ ਅਸੀਂ ਟੀਚਿੰਗ ਵੱਲ ਆਏ।
ਜਿਨ੍ਹਾਂ ਨੇ ਕਿਹਾ ਸੀ ਕਿ ਸਾਡੀ ਸਾਡੀ ਸੈਕਿੰਡ ਆਪਸ਼ਨ ਇਹ ਹੈ। ਹੂੰ।
ਮੈਂ ਫਰੀ ਜਿੰਨਾ ਚਿਰ ਰਿਹਾ, ਮੈਨੂੰ ਘਰ ਦੇ ਕਹਿੰਦੇ ਰਹੇ ਤੂੰ ਟੀਚਰ ਲੱਗ ਜਾ, ਸਕੂਲ ਹੈਗਾ ਵਾ, ਨਾਲ ਆਪਣਾ ਪੜ੍ਹ ਲਈ, ਨਾਲ ਇੱਥੇ ਪੜ੍ਹਾ ਲਈ।
ਹਾਂ
ਸੋ ਟੀਚਰ ਮੈਨੂੰ ਲੱਗਦਾ ਉਹਨਾਂ ਨੂੰ ਵੀ ਲੈਕ ਆਫ ਨੌਲੇਜ ਕਰਕੇ ਉਹ ਆਪਾਂ ਨੂੰ ਗਾਈਡ ਨਹੀਂ ਚੰਗੀ ਤਰ੍ਹਾਂ ਕਰ ਸਕਦੇ।
ਹਾਂ ਹਾਂ।
ਮੈਜੋਰਿਟੀ ਟੀਚਰ ਇੱਦਾਂ ਦੇ ਹੀ ਤੁਹਾਨੂੰ ਮਿਲਣੇ।
ਹੂੰ।
ਗਾਈਡੈਂਸ ਬਹੁਤ ਜ਼ਰੂਰੀ ਹੈ।
ਆਪਣੀ ਕਮਿਊਨਿਟੀ ਬਹੁਤ ਜ਼ਿਆਦਾ ਨਾ ਇੱਕ ਮਿਹਨਤੀ ਆ। ਇਹਨਾਂ ਨੂੰ ਸਪੋਰਟਸ ਹੋ ਗਿਆ ਹਨਾ, ਆਪਣੀ ਕੋਈ ਵੀ ਫੀਲਡ ਹੋ ਗਈ ਆ, ਮਿਹਨਤ ਕਰਨ ਲਈ ਬਹੁਤ ਜ਼ਿਆਦਾ ਸਟੂਡੈਂਟ ਆ ਜਿਹੜੇ ਤਿਆਰ, ਪਰ ਇਹਨਾਂ ਨੂੰ ਇੱਕ ਵੇ ਨਹੀਂ ਮਿਲਣ ਦੇ, ਇੱਕ ਰਾਹ ਨਹੀਂ ਮਿਲਣ ਦੇ। ਜਿਹਨਾਂ ਨੂੰ ਪ੍ਰੋਪਰ ਸਕੂਲਿੰਗ ਇੱਕ 10th level 'ਚ, ਜਿੱਥੋਂ ਪਲੱਸ 1 ਪਲੱਸ 2 ਦੇ ਵਿੱਚ ਸਬਜੈਕਟ ਚੇਂਜ ਹੁੰਦੇ ਆ, ਇੱਕ ਪਲੱਸ 2 ਲੈਵਲ ਦੇ ਵਿੱਚ ਜਿੱਥੇ ਆਪਾਂ ਗ੍ਰੈਜੂਏਸ਼ਨ ਕਰਨੀ ਹੁੰਦੀ ਆ, ਦੋ ਲੈਵਲ ਤੇ ਪ੍ਰੋਪਰ ਗਾਈਡੈਂਸ ਮਿਲੇ ਨਾ ਇਹਨਾਂ ਨੂੰ, ਮੈਨੂੰ ਲੱਗਦਾ ਵਾ ਕਿ ਪੰਜਾਬ ਦੇ ਵਿੱਚ ਜਿਹੜਾ ਅਨਇੰਪਲੋਇਮੈਂਟ ਦੀ ਇੱਕ ਪ੍ਰੋਬਲਮ ਚੱਲਣ ਦੀ ਆ ਜਾਂ ਇੱਕ ਇਨੋਵੇਸ਼ਨ ਦੀ ਪ੍ਰੋਬਲਮ ਚੱਲਣ ਦੀ ਆ ਕਿ ਆਪਣੇ ਇੱਥੇ ਇੰਡਸਟਰੀਜ਼ ਨਹੀਂ ਹੈਗੀਆਂ ਹਨਾ। ਸਾਰੇ ਹੁਣ ਗਵਰਨਮੈਂਟ ਜੌਬ ਵੀ ਇੰਨੀਆਂ ਨਹੀਂ ਨਾ ਤੁਸੀਂ ਕ੍ਰੀਏਟ ਕਰ ਸਕਦੇ ਕਿ ਹਰ ਇੱਕ ਬੱਚੇ ਨੂੰ ਤੁਸੀਂ ਗਵਰਨਮੈਂਟ ਜੌਬ ਮਿਲ ਜੇ। ਸੋ ਪ੍ਰਾਈਵੇਟ ਜੌਬਸ ਦੇ ਨਾਲ ਪਲੱਸ ਗਵਰਨਮੈਂਟ ਜੌਬ ਵੀ ਇਕੱਠੀਆਂ ਚੱਲਦੀਆਂ ਨਾਲ। ਸੋ ਇਨੋਵੇਸ਼ਨ ਹੋਊਗੀ, ਬੱਚੇ ਬਿਜ਼ਨਸ ਵੱਲ ਜਾਊਗੇ, ਕੁਝ ਇਨੋਵੇਟ ਕਰੂਗੇ, ਕੋਈ ਟੈਕਨੋਲੋਜੀ ਲੈ ਕੇ ਆਊਗੇ ਹਨਾ, ਕੋਈ ਇੰਡਸਟਰੀਜ਼ ਲੱਗੂਗੀ, ਜੌਬਸ ਆਪੇ ਕ੍ਰੀਏਟ ਹੋਊਗੀ। ਪਰ ਉਹਨਾਂ ਨੂੰ ਵੇ ਹੀ ਨਹੀਂ ਕੁਝ ਪਤਾ। ਹੁਣ ਵੀ ਜੇ ਕਾਲਜ ਸਕੂਲ ਦੇ ਵਿੱਚ ਜਾਈਏ ਨਾ ਕਿ ਮੈਂ ਮਤਲਬ ਦੋ ਤਿੰਨ ਮੇਰੇ ਹੈਗੇ ਫਰੈਂਡ, ਉਹਨਾਂ ਨੇ ਗੱਲਬਾਤ ਕਰਦੇ ਸੀ, ਉਹਨਾਂ ਦੇ ਛੋਟੇ ਭਰਾ ਹੈਗੇ ਆ, ਉਹ ਟੀਚਰ ਇਹੀ ਕਹਿੰਦੇ ਤੁਸੀਂ ਇਹ ਗਵਰਨਮੈਂਟ ਜੌਬ ਲੈ ਲਓ। ਹੁਣ ਗਵਰਨਮੈਂਟ ਜੌਬ ਦੇ ਵਿੱਚ ਮੈਂ ਜੋ ਐਗਜ਼ਾਮ ਅਪੀਅਰ ਕੀਤਾ ਸੀ, ਉਹ ਲਗਭਗ 1 ਤੋਂ 1.5 ਲੱਖ ਬੱਚੇ ਅਪੀਅਰ ਹੋਏ, ਪੋਸਟਾਂ ਹੀ 288।
ਹਾਂ, ਐਵੇਂ ਹੀ ਹੁੰਦਾ।
ਜੇ ਆਪਾਂ ਮੰਨ ਕੇ ਚੱਲੀਏ 1 ਲੱਖ ਬੱਚਾ ਵੀ ਹੀ, 99,000 ਤੇ 700 ਦੇ ਲਾਗੇ ਬੰਨੇ ਬੱਚੇ ਰਹਿ ਗਏ ਨਾ। ਉਹ ਫਿਰ ਕੀ ਕਰਨਗੇ? ਸੋ ਐਟ the and ਉਹਨਾਂ ਨੂੰ।